ਬਠਿੰਡਾ ਸਟੇਸ਼ਨ ਤੇ ਤੁਹਾਡਾ ਸਵਾਗਤ ਹੈ। ਯਾਤਰੀਗਣ ਕਿਰਪਾ ਕਰਕੇ ਧਿਆਨ ਦੇਣ। ਇੱਕ ਚਾਰ ਅੱਠ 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 Barmer Rishikesh Express via Barnala, Dhuri, Nabha, Patiala, Rajpura, Ambala Cantt, Saharanpur, Roorkee, Haridwar. Platform number ਸਾਤ ਤੇ ਆ ਰਹੀ ਹੈ।
ਸਮਾਂ ਇਸ ਵਕਤ ਗਿਆਰਾਂ ਵੱਜਣ ਵਾਲੇ ਨੇ ਤੇ ਇਸ ਵਕਤ ਆਪਾਂ ਖੜੇ ਹਾਂ ਬਠਿੰਡੇ ਦੇ ਸਟੇਸ਼ਨ ਤੇ।
ਧੰਨਵਾਦ। Welcome to Bathinda station. May I have your attention, please?
ਅ, ਬਠਿੰਡੇ ਦੇ station ਦਾ ਰਾਤ ਦਾ ਨਜ਼ਾਰਾ ਕੁਛ ਇਹੋ ਜਿਹਾ ਗਾ।
One four
ਅ, ਆਪਾਂ ਚੱਲੇ ਹਾਂ ਅ, ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ, ਤੇ ਨਾਲ ਮਿੱਤਰ ਅ, ਸੰਦੀਪ। ਅ, ਸਤਿ ਸ੍ਰੀ ਅਕਾਲ ਬਾਈ।
Barnala, Dhuri,
ਅ, ਅ, ਟ੍ਰੇਨ ਦਾ ਤੁਰਨ ਦਾ ਇਹਦਾ ਟਾਈਮ ਹੈਗਾ ਇੱਥੋਂ ਅ, ਸਾਢੇ ਕੁ ਗਿਆਰਾਂ ਵਜੇ ਦਾ, ਤੇ ਤੜਕੇ ਸਾਢੇ ਕੁ ਨੌ ਵਜੇ ਨੂੰ ਰਿਸ਼ੀਕੇਸ਼ ਲਾਹ ਦੂਗੀ ਜਾ ਕੇ। ਤੇ ਧੰਨਵਾਦ ਬਾਈ, ਤੇ ਜੁੜਿਓ ਸਾਡੇ ਇਸ ਸਫ਼ਰ ਦੇ ਨਾਲ। ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਾਉਣੇ ਆ ਤੁਹਾਨੂੰ, ਨਾਲੇ ਆਪ ਕਰਦੇ ਆ ਦਰਸ਼ਨ ਜਾ ਕੇ। ਆਖਰੀ ਪੜਾਅ ਤੇ ਨੇ ਦਰਸ਼ਨ ਮੇਲੇ ਇਸ ਯਾਤਰਾ ਦੇ। ਦਸ ਅਕਤੂਬਰ ਨੂੰ ਅ, ਰਸਤਾ ਬੰਦ ਹੋ ਜਾਣਾ, ਉਸ ਤੋਂ ਬਾਅਦ ਯਾਤਰਾ ਖੁੱਲੂਗੀ ਇਹ ਅ, ਪੱਚੀ ਮਈ ਦੇ ਲਗਭਗ ਆ ਇੱਥੇ ਜੀ ਆ ਅਗਲੇ ਸਾਲ। ਤੇ ਅਗਲੀ ਗੱਲਬਾਤ ਕਰਦੇ ਆ, ਹੁਣ ਗੱਡੀ ਨੂੰ ਉਡੀਕੀ ਜਾਂਦੇ ਆ, ਕਿਰਾਂ ਬਹਿਨੇ ਆ ਟ੍ਰੇਨ 'ਚ ਤੇ ਦਿਖਾਉਣੇ ਆ ਅਗਲਾ ਪੂਰਾ ਮਾਹੌਲ ਚਾਲ, ਤੇ ਬਣਿਓ ਐਂਡ ਤੱਕ ਨਾਲ ਨਾਲ। ਹਾਂ, ਤੇ ਆਪਣਾ ਨਾਲ ਯਾਤਰੂ ਭਾਈ ਸੰਦੀਪ।
Bathinda station ਤੇ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਬਾਈ।
ਯਾਤਰੀਗਣ ਕਿਰਪਾ ਕਰਕੇ ਧਿਆਨ ਦੇਣ।
ਸਤਿ ਸ੍ਰੀ ਅਕਾਲ ਜੀ।
ਇੱਕ
ਤਿਆਰੀ ਆ?
ਤਿਆਰੀ ਹੈ ਜਮਾਂ।
ਅੱਠ
ਅ, ਨੌਜਵਾਨ ਲੱਦੀ ਬੈਠੇ ਆ ਬੈਗ ਆਪਣੇ, ਤੇ ਬਸ ਹੁਣ ਤਾਂ ਗੱਡੀ ਦੀ ਉਡੀਕ ਆ। ਗਰਮੀ ਆ ਥੋੜੀ ਜੀ, ਬਸ ਉਡੀਕ ਆ।
ਬਸ ਆਉਣ ਵਾਲੀ ਹੈ।
ਆਉਣ ਵਾਲੀ ਆ?
ਹਾਂ, ਦਸ ਕੁ ਮਿੰਟ ਤੱਕ।
ਕਿੱਥੇ ਆ ਗਈ? ਪੁੱਛਣਾ ਡਰਾਈਵਰ ਨੂੰ, ਪੁੱਛ ਕੇ ਟੇ
ਪਲੇਟਫਾਰਮ ਨੰਬਰ
ਕਰਿਆ ਸੀ ਫੋਨ,
ਕਰਿਆ ਸੀ
ਸਾਤ
ਕਹਿੰਦਾ ਆ ਗਿਆ ਬਸ।
ਫੋਨ?
ਤੇ ਆ ਰਹੀ ਹੈ।
ਠੀਕ ਹੈ, ਧੰਨਵਾਦ ਭਾਈ,
ਧੰਨਵਾਦ। ਬਠਿੰਡਾ ਸਟੇਸ਼ਨ ਤੇ ਤੁਹਾਡਾ ਸਵਾਗਤ।
ਸਵਾਗਤ ਹੈ। ਤੇ ਇਹ ਬਈ ਸਫ਼ਰ ਆਪਾਂ ਸਾਰਾ ਕਰਨਾ ਗਾ ਇਹ ਰਿਸ਼ੀਕੇਸ਼ ਤੱਕ ਅ, ਰਹੂਗਾ ਇਸ ਟ੍ਰੇਨ ਤੇ। ਅ, ਉਸ ਤੋਂ ਬਾਅਦ ਟਰੈਵਲ ਟੈਂਪੋ ਜਾਂ ਕੋਈ ਵੀ ਉਹ ਸ਼ੇਅਰਿੰਗ ਟੈਕਸੀ, ਇਹ ਤੇ ਜਿੰਨਾ ਵੀ ਆਪਣਾ ਇਸ ਯਾਤਰਾ ਦੇ ਖਰਚਾ ਹੋਊਗਾ ਸਾਰਾ ਉਹ ਤੁਹਾਨੂੰ ਅਸੀਂ ਇਸ ਯਾਤਰਾ ਦੇ ਸਮਾਪਤੀ ਤੇ ਦੱਸਾਂਗੇ। ਤਾਂ ਜ਼ਰੂਰ ਜੁੜਿਓ ਸਾਡੇ ਇਸ ਸਫ਼ਰ ਦੇ ਨਾਲ। ਕਿਉਂ ਬਈ, ਕੁਛ ਕਹੋਗੇ ਤੁਸੀਂ?
ਬਸ। ਕੁਛ ਨਹੀਂ ਕਹਿਣਾ।
ਸ਼ਬਦ ਮੁੱਕ ਗਏ, ਸਮਾਪਤੀ ਹੋ ਗਈ ਦੁਨੀਆ ਦੇ ਸ਼ਬਦਾਂ ਦੀ।
ਹਾਂ।
ਠੀਕ ਹੈ, ਚੱਲ ਬਈ ਸੰਦੀਪ। ਆ ਗੱਡੀ ਪਹੁੰਚ ਗਈ ਆਪਣੀ ਬਾੜਮੇਰ ਰਿਸ਼ੀਕੇਸ਼ ਸ਼੍ਰੀ ਗੰਗਾ ਨਗਰ, ਗੰਗਾ ਨਗਰ।
May I have your attention, please? One, four.
ਚੱਕ ਲੈ।
ਹਾਂ, ਗਿਆਰਾਂ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਗਿਆ ਤੇ ਟਿਕਟ ਸਾਡੇ ਕੋਲ ਜਿਹੜੀ ਹੈਗੀ ਆ ਉਹ ਜਰਨਲ ਹੀ ਆ, ਰਿਜ਼ਰਵ ਵਾਲੀ ਟਿਕਟ ਮਿਲੀ ਨਹੀਂ ਗੀ। ਤੇ ਕਿਰਾਂ ਲਟੋ ਪੀਂਗ ਹੁੰਨੇ ਆ ਕਿਸੇ ਪਾਸੇ ਚੜ੍ਹ ਜਾਂਗੇ, ਹੱਥ ਪਾ ਕੇ ਮਾੜਾ ਮੋਟਾ ਥਾਂ ਜਿੱਥੇ ਮਿਲ ਗਿਆ ਬੈਠ ਜਾਂਗੇ ਤੇ ਅੱਗੇ ਕਿਤੇ ਟੀਟੀ ਨਾਲ ਸੈਟਿੰਗ ਬਣਾ ਲਾਂਗੇ, ਤੇ ਜੇ ਕਿਤੇ ਰਿਜ਼ਰਵ ਮਿਲੀ ਗਈ, ਸੀਟ ਖਾਲੀ ਹੋਈ ਤਾਂ ਲੰਮ ਲੇਟ ਹੋ ਜਾਂਗੇ। ਵੇਲਾ ਹੋਇਆ ਇਸ ਵਕਤ ਛੇ ਵੱਜ ਕੇ ਪੈਂਤੀ ਮਿੰਟਾਂ ਦਾ। ਅੰਬਾਲਾ ਜੰਕਸ਼ਨ ਟੱਪੀ ਵਾਲੇ ਗੱਡੀ ਵਾਹਵਾ ਲੇਟ ਅੱਜ ਤੇ ਕਈ ਥਾਵਾਂ ਤੇ ਕ੍ਰਾਸ ਪੈ ਗਏ, ਵੀਹ ਵੀਹ ਪੱਚੀ ਪੱਚੀ ਮਿੰਟ, ਅੱਧਾ ਅੱਧਾ ਘੰਟਾ ਰੋਕੀ ਰੱਖਦੇ ਆ। ਅੱਜ ਤਾਂ ਜਮਾਂ ਹੀ ਇਹਨਾਂ ਨੇ ਬਲਦ ਗੱਡੀ ਬਣਾ ਰੱਖੀ ਆ, ਜਿੱਥੇ ਠੀਕ ਜਿਹਾ ਲੱਗਦਾ ਉੱਥੇ ਹੀ ਰੋਕੀ ਖੜੇ ਰਹਿੰਦੇ ਹੈਗੇ। ਚੜ੍ਹਦੇ ਸੂਰਜ ਦਾ ਬਹੁਤ ਹੀ ਸ਼ਾਨਦਾਰ ਨਜ਼ਾਰਾ ਇਸ ਵਕਤ ਅੱਖਾਂ ਦੇ ਸਾਹਮਣੇ। ਦਸ ਪੰਦਰਾਂ ਕੁ ਮਿੰਟ ਗੱਡੀ ਉੱਥੋਂ ਅੰਬਾਲਾ ਜੰਕਸ਼ਨ ਤੋਂ ਅੱਗੇ ਆਈ ਤੇ ਅੱਗੇ ਇੱਥੇ ਧੁੰਦ ਦਾ ਇਹੋ ਜਿਹਾ ਨਜ਼ਾਰਾ, ਬਹੁਤ ਜ਼ਿਆਦਾ ਸੰਘਣੀ ਧੁੰਦ ਆ, ਕੈਮਰਾ ਉਨੀ ਫੜਦਾ ਨਹੀਂ ਜਿੰਨੀ ਧੁੰਦ ਆਪਦੇ ਨੰਗੀਆਂ ਅੱਖਾਂ ਨਾਲ ਦਿਖਦੀ ਆ। ਆਪਾਂ ਬਠਿੰਡੇ ਤੋਂ ਜਨਰਲ ਕਲਾਸ ਵਾਲੀ ਟਿਕਟ ਲੈ ਕੇ ਚੜ੍ਹੇ ਸੀ, ਰਿਜ਼ਰਵ ਵਾਲੀਆਂ ਸਾਰੀਆਂ ਬੁੱਕ ਸੀ ਤੇ ਖੈਰ ਇਹਦੇ 'ਚ ਸੀਟ ਸਾਨੂੰ ਮਿਲ ਗਈ ਸੀ। ਉਦੋਂ ਦੇ ਬੈਠੇ ਸੀਗੇ ਤੇ ਢੂਈ ਜੀ ਲਾ ਕੇ ਆਪਦਾ ਉਹ ਉਵੇਂ ਅੱਖਾਂ ਜਿਹੀਆਂ ਮੀਟ ਲੈਂਦੇ ਸੀਗੇ। ਚਲੋ ਥੋੜ੍ਹਾ ਜਿਹਾ ਜਾਗੋ ਮਿਕੀ ਜੇ ਉਹ ਪਾਵਰ ਨੈਪ ਆ ਜਾਂਦਾ ਇਹਦੇ ਨਾਲ ਬੰਦੇ ਨੂੰ
ਪੈ ਪੈ ਗਿਆ ਪੈ ਗਿਆ ਸੀ ਮੈਂ ਪੈ ਵੀ ਗਿਆ ਸੀ, ਸੌਂ ਗਿਆ ਸੀ।
ਐਨਰਜੀ ਜਿਹੀ ਆਉਂਦੀ ਰਹਿੰਦੀ ਆ। ਹੈਂ ਪੈ ਵੀ ਗਿਆ ਸੀ ਹਾਂ, ਐਂ ਤਾਂ ਟੇਢੇ ਵਿੰਗੇ ਜਿਹੇ ਹੋ ਗਏ ਸੀਗੇ। ਤੇ ਖੈਰ ਹੁਣ ਨੌਜਵਾਨ ਉੱਠ ਕੇ ਆਪਦੀਆਂ ਲੱਤਾਂ ਸਿੱਧੀਆਂ ਕਰੀ ਜਾਂਦੇ ਆ। ਮਾੜਾ ਮੋਟਾ ਬਾਹਰ ਦਾ ਨਜ਼ਾਰਾ ਆ ਦੇਖੀ ਜਾਂਦੇ ਆ। ਕਿੰਨੇ ਵਜੇ ਪਹੁੰਚੂ ਰਿਸ਼ੀਕੇਸ਼?
ਮੈਂ ਦੇਖਿਆ ਨਹੀਂ, ਸਾਢੇ ਨੌ ਦਾ ਟਾਈਮ ਸੀ, ਲੇਟ ਹੋਈ ਥੋੜੀ।
ਲੇਟ ਅੱਜ ਵਾਹਵਾ ਲੇਟ ਆ। ਠੀਕ ਹੈ।
ਕਰਨੀ ਨਹੀਂ ਆਉਂਦੀ, ਦੋਹਰੀ ਲਾ ਦੇਗਾ ਫਿਰ। ਫੋਨ ਹੀ ਆ ਗਿਆ, ਗੱਲ ਹੀ
ਲੈ ਸੰਦੀਪ, ਵਾਹਿਗੁਰੂ,
ਚੱਲ।
ਮੈਂ ਤੰਗਲੀ ਨਾਲ ਖਾਊਂਗਾ।
ਭਾਜੀ, ਵੀਡੀਓ ਕਾਲ ਕਰ ਲਓ।
ਸੱਤ ਵੱਜ ਕੇ ਪੰਜਾਹ ਮਿੰਟਾਂ ਦਾ ਟਾਈਮ ਹੋ ਗਿਆ ਤੇ ਤੰਗਲੀਆਂ ਨਾਲ ਇਸ ਵੇਲੇ ਯੂਪੀ 'ਚ ਚੋਰੀ ਖਾਧੀ ਜਾ ਰਹੀ ਆ। ਯੂਪੀ ਸਹਾਰਨਪੁਰ ਕ੍ਰੋਸ ਕਰੀ ਜਾਂਦੇ ਆ। ਤੇ ਆਹ ਤੰਗਲੀ ਜੀ ਇਹ ਲੰਚ ਬਾਕਸ 'ਚ ਹੀ ਰੱਖਦੇ ਹੁੰਦੇ, ਜਿਵੇਂ ਮਤਲਬ ਟਰੈਕ ਵਗੈਰਾ ਤੇ ਜਾਂਦੇ ਆ ਬਈ ਜਦੋਂ, ਉਦੋਂ ਇਹਦੀ ਲੋੜ ਪੈਂਦੀ ਆ, ਉੱਥੇ ਮੈਗੀ ਵਗੈਰਾ ਦਿੰਦੇ ਆ, ਤਾਂ ਉੱਥੇ ਕੰਮ ਲੋਟ ਆ ਜਾਂਦਾ ਇਹਦੇ ਨਾਲ। ਇੱਥੇ ਵੀ ਲੋਟ ਆ, ਖੈਰ ਵਧੀਆ ਖੁੱਭੀ ਜਾਂਦੀ ਆ ਤੰਗਲੀ ਜਿਹਦੇ 'ਚ। ਬੱਲਾ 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 ਬੱਲਾ। ਆ ਯੂਪੀ ਦਾ ਜਿੰਨਾ ਵੀ ਇਹ ਏਰੀਆ ਗਾ, ਇੱਥੇ ਜ਼ਿਆਦਾਤਰ ਖੇਤੀ 'ਚ ਆ ਕਮਾਦ ਬੀਜਿਆ ਜਾਂਦਾ ਗਾ। ਆ ਟਾਵਾਂ ਟਾਲਾ ਕਿਤੇ ਕਿਤੇ ਥੋੜਾ ਥੋੜਾ ਝੋਨਾ ਵੀ ਦੇਖਣ ਨੂੰ ਮਿਲਦਾ, ਤੇ ਜ਼ਿਆਦਾਤਰ ਇੱਥੇ ਬਾਹਰ ਖਿੜਕੀ 'ਚ ਬੈਠੇ ਨਿਗਾਹ ਮਾਰਦੇ ਆ ਰਹੇ ਆ, ਸਾਰੇ ਕਮਾਦ ਆ, ਪੌਂਡੀ ਆ, ਵਿੱਚ ਕਿਤੇ ਛੋਟੇ ਮੋਟੇ ਖੇਤ ਝੋਨੇ ਦੇ ਆਈ ਜਾਂਦੇ ਆ। ਅੱਧ ਵਿਚਾਲੇ ਤੋਂ ਆ ਕੇ ਰੇਲ ਇਹ ਖਾਲੀ ਇਹ ਵਾਂਗੂ ਹੋ ਜਾਂਦੀ ਅੱਧੀ ਕੁ, ਤੇ ਪੈਣ ਨੂੰ ਥਾਂ ਵੀ ਜਰਨਲ ਡੱਬਿਆਂ 'ਚ ਇੱਥੇ ਸੁੱਖ ਨਾਲ ਬਥੇਰਾ ਹੋ ਜਾਂਦਾ। ਹਰਿਦੁਆਰ ਆ ਕੇ ਤੇ ਇੱਥੇ ਹੋਰ ਵੀ ਖਾਲੀ ਹੋ ਗਈ। ਤੇ ਨਾਲ ਆ ਖੜਕੀਆਂ ਹੋਈਆਂ ਪਲਾਸਟਿਕ ਵਾਲੀਆਂ ਬੋਤਲਾਂ ਬੋਰੇ 'ਚ ਪਾਈ ਜਾਂਦਾ ਇੱਕ ਬਾਈ, ਰੇਲ ਵਾਲੀ ਵਰਦੀ ਪਾਈ ਆ, ਤੇ ਇਹਨਾਂ ਨੂੰ ਦੁਬਾਰੇ ਰੀਫਿਲ ਕਰ ਦਿੰਦੇ ਆ ਇਹੀ, ਜਿਵੇਂ ਜਲ ਨੀਰ ਲਿਖਿਆ ਹੁੰਦਾ, ਤੇ ਉਹ ਬਸ ਤੁੱਤ ਮੁੱਤ ਜਿਹਾ ਕਰਕੇ ਦੁਬਾਰੇ ਫੇਰ ਵਰਤ ਵਰਤਾਈ ਕਰ ਦਿੰਦੇ ਆ ਇਹੀ ਬੋਤਲਾਂ ਧੋ ਕੇ। ਲੱਗ ਗਿਆ ਜ਼ੋਰ ਨੌਜਵਾਨ ਦਾ, ਅੱਗ ਨਿਕਲਦੀ ਆ ਸਲੈਂਸਰ 'ਚ ਤੇ ਨੌਜਵਾਨ ਇਸ ਵਕਤ ਰਿਸ਼ੀਕੇਸ਼ ਪਹੁੰਚ ਚੁੱਕੇ ਨੇ, ਬਸ ਦੋ ਕਿਲੋਮੀਟਰ ਪਿੱਛੇ ਆ ਗੱਡੀ, ਤੇ ਉਹ ਸਾਹਮਣੇ ਕੱਚੇ ਜਿਹੇ ਤੇ ਬਚੀ ਪਹਾੜ ਦਿਖਣੇ ਸ਼ੁਰੂ ਹੋ ਗਏ ਆ। ਹਾਂ, ਤਾਂ ਰਾਤੋਂ ਰਾਤ ਤਿੰਨ ਸਟੇਟਾਂ ਪਾਰ ਕਰਕੇ ਚੌਥੀ ਸਟੇਟ 'ਚ ਐਂਟਰ ਕਰ ਗਏ ਆ ਉੱਤਰਾਖੰਡ 'ਚ। ਪੰਜਾਬ ਤੋਂ ਚੱਲੇ ਸੀ ਰਾਤ ਸਾਢੇ ਗਿਆਰਾਂ ਵਜੇ ਬਠਿੰਡੇ ਤੋਂ, ਫਿਰ ਹਰਿਆਣੇ 'ਚ ਐਂਟਰ ਹੋਏ ਤੇ ਫਿਰ ਯੂਪੀ ਆਇਆ ਤੇ ਫਿਰ ਹੁਣ ਉੱਤਰਾਖੰਡ ਰਿਸ਼ੀਕੇਸ਼ ਪਹੁੰਚ ਚੁੱਕੇ ਹੈਗੇ। ਤੇ ਬਸ ਗੱਡੀ ਥੋੜ੍ਹੀ ਜਿਹੀ ਪਿੱਛੇ ਰੁਕੀ ਆ। ਤੇ ਭਾਈ ਸਾਹਿਬ ਸੰਦੀਪ, ਤੇ ਇਹ ਸਾਡਾ ਹਰੇਕ ਥਾਂ ਜਿੱਥੇ ਜਾਂਦੇ ਹਾਂ ਕਰਤਾ ਧਰਤਾ ਹੁੰਦਾ ਬਾਈ, ਖਜ਼ਾਨਚੀ, ਤੇ ਇਹਨੂੰ ਬਣਾਉਂਦੇ ਹੁੰਦੇ ਅਸੀਂ। ਰਾਤ ਵੀ ਇਹਨੂੰ ਸੰਭਾਲਤੀ ਸਾਰੀ ਜ਼ਿੰਮੇਵਾਰੀ। ਤੇ ਫਿਰ ਜਦੋਂ ਸਾਨੂੰ ਦੂਜੀ ਉਹ ਨਹੀਂ ਮਿਲੀ ਟਿਕਟ, ਇਹੀ ਲੈ ਲਈ ਤੇ ਇਹਦਾ ਚਲ ਕਿਰਾਇਆ ਭਾੜਾ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਖਰਚਾ ਜਿੰਨਾ ਕੁ ਹੋਇਆ ਛੋਟਾ ਛੋਟਾ ਦੱਸਦੇ ਰਵਾਂਗੇ। ਇੱਕ ਸੌ ਤੇ ਪੈਂਤੀ ਜਣੇ, ਇੱਕ ਸੌ ਪੈਂਤੀ ਰੁਪਈਏ ਇੱਕ ਜਣੇ ਦੀ ਟਿਕਟ ਇੱਥੋਂ ਤੱਕ ਸਾਡੀ ਇਹ ਲੱਗੀ ਆ। ਬਠਿੰਡੇ ਤੋਂ ਇੱਕ ਸੌ ਪੈਂਤੀ ਰੁਪਈਆਂ 'ਚ ਅਸੀਂ ਇਸ ਵਕਤ ਰਿਸ਼ੀਕੇਸ਼ ਪਹੁੰਚ ਚੁੱਕੇ ਹੈਗੇ। ਹੈਂ ਬਸ ਇੰਨਾ ਕੀ ਸਫ਼ਰ ਸੀ।
ਹਲੋ।
ਇਹ ਸਫ਼ਰ ਤੇ ਬਈ ਲੱਗਿਆ ਸਾਨੂੰ ਗਿਆਰਾਂ ਘੰਟੇ। ਸਾਢੇ ਗਿਆਰਾਂ ਵਜੇ ਚੱਲੀ ਸੀ ਤੇ ਸਾਢੇ ਦਸ ਵਜੇ ਹੁਣ ਇੱਥੇ ਉਤਰਨ ਲੱਗੇ ਹੈਗੇ। ਤੇ ਥੋੜ੍ਹਾ ਜਿਹਾ ਅੱਜ ਦੇਰੀ ਨਾਲ ਆਈ ਹੈਗੀ ਇਹ, ਰਸਤੇ 'ਚ ਕ੍ਰੋਸ ਵਾਲੇ ਪਏ ਇਹਨੂੰ।
ਕਿੰਨਾ ਕਿ ਵਧੀਆ ਰਿਹਾ, ਘੰਟਾ ਕੁ ਲੇਟ ਹੋ ਗਏ ਨੇ।
ਕਿਹੋ ਜਿਹਾ ਰਿਹਾ ਸਫ਼ਰ ਬਾਈ ਸੰਦੀਪ? ਹਾਂ, ਘੰਟਾ ਸਵਾ ਘੰਟਾ ਲੇਟ ਹੈਗੀ ਆ। ਇੱਥੋਂ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਤੇ ਆਹ ਵੇਖਦੇ ਇੱਥੋਂ ਕੀ ਸਾਧਨ ਬਣਦਾ ਗਾ। ਦੂਰ ਹੋਊਗਾ ਸੰਦੀਪ ਹਨਾ, ਮਾੜੀ ਜਿਹਾ ਸਰਚ ਕਰਕੇ ਦੇਖਦੇ ਹਾਂ, ਉਸ ਤੋਂ ਬਾਅਦ ਫਿਰ ਵੇਖਦੇ ਹਾਂ ਦੂਰ ਹੋਇਆ ਤਾਂ ਆਪਦਾ ਕੋਈ ਉਹੀ ਜਿਹੇ ਸਾਧਨ ਤੇ ਚੜ੍ਹ ਜਾਂਗੇ।
ਹਾਂ।
ਵਾਹਿਗੁਰੂ ਵਾਹਿਗੁਰੂ। ਲਿਆ ਹਾਂ, ਸਟੇਸ਼ਨ ਤੋਂ ਆ ਆਟੋ ਤੇ ਚੜ੍ਹ ਕੇ ਪਹੁੰਚ ਗਏ ਸ਼੍ਰੀ ਗੁਰਦੁਆਰਾ ਸਾਹਿਬ hemkunt ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼। ਵੀਹ ਰੁਪਏ ਭਾੜਾ ਲਿਆ ਇੱਕ ਜਣੇ ਦਾ ਆਟੋ ਵਾਲੇ ਬਾਈ ਨੇ। ਤੇ ਹੁਣ ਇੱਥੇ ਕਮਰੇ ਕੁਮਰੇ ਦਾ ਪੁੱਛਦੇ ਆ ਕੀ ਹੱਲ ਹੁੰਦਾ, ਤੇ ਨਹੀਂ ਹਾਲ 'ਚ ਸੌਂ ਜਾਂਗੇ ਚੁੱਪ ਕਰਕੇ। ਠੀਕ ਹੈ, ਆਇਆ
ਹਾਂ, ਸਮਝ ਗਈ। ਉਹ ਪਿਆ।
ਹੈਂ। ਸਾਰਿਆਂ ਤੋਂ ਪਹਿਲਾਂ ਆ ਕੇ ਜੋੜਾ ਜਮ੍ਹਾਂ ਕਰਾ ਕੇ ਤੇ ਜਿਹੜਾ ਮੇਨ ਕੰਮ ਸੀ ਉਹ ਕਰ ਲਿਆ। ਇੱਥੋਂ ਗੋਬਿੰਦ ਘਾਟ ਵਾਸਤੇ ਗੱਡੀ ਬੁੱਕ ਕਰਾ ਲਈ ਆ, ਸਵੇਰੇ ਸਾਢੇ ਪੰਜ ਵਜੇ ਚੱਲਦੀ ਆ ਤੇ ਆਪਾਂ ਇਹਨਾਂ ਤੋਂ ਕਰਾਈ ਆ ਬਾਈ ਆ ਗੁਰਦੇਵ ਟਰੈਵਲਸ, ਰਿਸ਼ੀਕੇਸ਼ ਪੈਟਰੋਲ ਪੰਪ ਦੇ ਸਾਹਮਣੇ। ਤੇ ਹੁਣ ਨਚਿੱਤੇ ਆ, ਚੱਲੀਏ। ਤੇ ਇਹਦਾ ਸੱਤ ਸੌ ਰੁਪਿਆ ਇੱਕ ਬੰਦੇ ਦਾ, ਸੱਤ ਸੌ ਰੁਪਿਆ ਇੱਥੋਂ ਗੋਬਿੰਦ ਘਾਟ ਤੱਕ ਇੱਕ ਜਣੇ ਦਾ ਕਿਰਾਇਆ। ਤੇ ਉਹ ਗੱਡੀ ਕਿਹੜੀ ਭੇਜਣਗੇ ਇਹ, ਟਰੈਵਲ ਟੈਂਪੂ ਹੋਊ ਬੰਦੇ ਵੱਧ ਗਏ ਤਾਂ ਨਹੀਂ, ਆਹ ਵੀ ਹੋ ਸਕਦੀ ਹੈ ਜਾਂ ਟਾਟਾ ਸੂਮੋ, ਬਲੈਰੋ, ਸਵਾਰੀ ਦੇ ਹਿਸਾਬ ਨਾਲ ਉਹੋ ਜਿਹੀ ਗੱਡੀ ਇਹ ਭੇਜ ਦੇਣਗੇ। ਤੜਕੇ ਸਾਢੇ ਪੰਜ ਵਜੇ ਇੱਥੋਂ ਇਹਨਾਂ ਨੇ ਚੱਲਣਾ, ਸਾਹਮਣੇ ਗੁਰਦੁਆਰਾ ਸਾਹਿਬ ਇਹਦੇ ਬਾਹਰੋਂ ਇੱਥੋਂ। ਹਾਂਜੀ ਸਰ, ਰੈਡੀ ਆ?
ਰੈਡੀ ਹੈ।
ਚਲ मैं नफरत में यकीन नहीं करता, क्योंकि मेरी प्रार्थना में हर रोज़ सर्बत का भला मांगा जाता है और मेरी परंपरा तो युद्ध के मैदान में दुश्मन को भी पानी पिलाने की है। ਭਾਈ ਕਨ੍ਹਈਆ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਤੋਂ ਸਿੱਧੇ ਆ ਕੇ ਲੰਗਰ ਹਾਲ ਤੇ ਖੈਰ ਪ੍ਰਸ਼ਾਦਾ ਪਾਣੀ ਛਕਦੇ ਆ, ਫਿਰ ਦਰਸ਼ਨ ਕਰਾਂਗੇ ਬਾਬਾ ਜੀ ਦੇ।
ਵਾਹਿਗੁਰੂ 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 ਵਾਹਿਗੁਰੂ।
ਉਹ ਪ੍ਰਸ਼ਾਦਾ ਪਾਣੀ ਛਕ ਲਿਆ। ਉਹ ਸਾਹਮਣੇ ਮੇਨ ਗੇਟ ਆ ਹਾਂ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਚਾਰ ਸਾਹਿਬਜ਼ਾਦੇ ਨਿਵਾਸ, ਇਹ ਹਾਲ ਆ ਇੱਕ ਨੰਬਰ ਤੇ।
ਇੱਧਰ ਵੀ ਕਮਰੇ ਬਣੇ ਹੋਏ ਉੱਧਰ।
ਹਾਂ, ਉਹ ਸਾਹਮਣੇ ਵੀ ਇੱਕ ਸਰਾਂ ਬਣੀ ਹੋਈ ਆ, ਭਾਈ ਦਿਆਲਾ ਜੀ ਨਿਵਾਸ, ਤੇ ਉਹ ਕਮਰੇ ਇੱਥੇ ਕਿਰਾਏ ਭਾੜੇ ਤੇ ਮਿਲਦੇ ਆ ਬਈ, ਹਜ਼ਾਰ ਗਿਆਰਾਂ ਸੌ ਰੁਪਏ ਦਾ ਇੱਕ ਕਮਰਾ ਏ ਸੀ। ਤੇ ਆਪਾਂ ਤਾਂ ਹਾਲ ਹੀ ਮੰਨ ਲਿਆ ਮੰਨ ਲਿਆ ਇੱਧਰ, ਤੇ ਹਾਲ ਦੇ ਵਿੱਚ ਗੱਦੇ, ਕੰਬਲ, ਇਹੋ ਜਿਹੀ ਸੁਵਿਧਾ ਹੈਗੀ। ਇਹ ਹਾਲ ਨੰਬਰ ਇੱਕ ਆ। ਤੇ ਮਾੜੀ ਜਿਹੀ ਆਪਾਂ ਅੰਦਰੋਂ ਇੱਕ ਝਾਤ ਮਾਰ ਲੈਂਦੇ ਹਾਂ ਕਿਹੋ ਜਿਹਾ ਖੁੱਲ੍ਹਾ ਡੁੱਲਾ ਮਾਹੌਲ ਆ। ਇੱਥੇ ਆ ਕੇ ਤੁਸੀਂ ਪਹਿਲਾਂ ਇਹਦੀ ਉੱਥੇ ਇੱਕ ਗੱਲ ਹੋਰ ਆ, ਜਿਨ੍ਹਾਂ ਨੇ ਵੀ ਬਈ ਹੇਮਕੁੰਟ ਸਾਹਿਬ ਗੁਰੂ ਘਰ ਅੱਗੇ ਜਾਣਾ ਗਾ, ਉਹ ਸਭ ਤੋਂ ਪਹਿਲਾਂ ਗੁਰੂ ਘਰ ਆਉਣ ਸਾਰ ਇੱਥੇ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਆ। ਉਹ ਵੈਬਸਾਈਟ ਅੱਜ ਬੰਦ ਆ, ਜੇ ਇੱਥੋਂ ਨਹੀਂ ਹੁੰਦੀ, ਉਹ ਕਹਿੰਦੇ ਭਾਈ ਤੁਸੀਂ ਅੱਗੇ ਜਾ ਕੇ ਗੋਬਿੰਦ ਘਾਟ ਤੋਂ ਉੱਤੇ ਉੱਥੇ ਵੀ ਹੁੰਦੀ ਆ ਰਜਿਸਟ੍ਰੇਸ਼ਨ, ਉੱਥੇ ਕਰਵਾ ਲਿਓ ਜੇ ਸ਼ਾਮ ਤੱਕ ਇੱਥੇ ਨਾ ਖੁੱਲ੍ਹੀ ਇਹ ਸਾਈਟ। ਤੇ ਖੈਰ ਇਹ ਹਾਲ ਨੰਬਰ ਇੱਕ ਆ ਜਾ ਸੰਦੀਪ, ਤੇ ਉਹ ਸਾਹਮਣੇ ਗੱਦੇ ਪਏ ਹੁੰਦੇ ਆ।
ਵਾਹਿਗੁਰੂ ਜੀ। ਆਹ ਦੋ ਗੱਦੇ ਆਪਣੇ ਆਪਾਂ ਇੱਥੇ ਸੈੱਟ ਕਰਕੇ ਰੱਖ ਗਏ ਸੀ, ਨਾਲੇ ਬੈਗ ਇਹ ਤੌਲੀਏ ਨਾਲ ਹੱਥ ਮੂੰਹ ਪੂੰਝ ਕੇ ਤੇ ਆਪਦਾ ਉੱਤੇ ਇਹ ਸੁੱਕਣਾ ਪਾ ਗਏ ਸੀ। ਤੇ ਹਾਲ ਇਹ ਬਿਲਕੁਲ ਫ੍ਰੀ ਆ ਬਈ, ਹਾਲ ਦੀ ਕੋਈ ਪਰਚੀ ਨਹੀਂ। ਠੀਕ ਆ ਬਈ। ਤੇ ਹੁਣ ਲਾਉ ਲੇਟ ਹੁੰਦੇ ਆਂਗੇ, ਇੱਥੇ ਤੂੰ ਚਲਾ ਕੰਮ ਉਹਦਾ ਕਰ ਕਮਾਈ। ਸ਼ਾਮ ਜੇ ਨੂੰ ਕਰਦੇ ਆ ਆਪਾਂ ਦਮ ਲੈ ਕੇ ਬਾਬਾ ਜੀ ਦੇ ਦਰਸ਼ਨ। ਵੇਲਾ ਹੋਇਆ ਇਸ ਵਕਤ ਪੌਣੇ ਚਾਰ ਵਜੇ ਦਾ। ਹਾਂ, ਦੋਵੇਂ ਪਾਸੇ ਇੱਥੇ ਬਣੀਆਂ ਨਜ਼ਰ ਆਉਂਦੀਆਂ ਸਰਾਵਾਂ, ਗੁਰੂ ਨਾਨਕ ਨਿਵਾਸ ਐਂਡ ਭਾਈ ਦਿਆਲਾ ਨਿਵਾਸ, ਤੇ ਇੱਕ ਇੱਧਰ ਇਹ ਹਾਲ ਆ ਜਿਹੜੇ 'ਚ ਆਪਾਂ ਠਹਿਰੇ ਹੋਏ ਸੀ। ਇੱਧਰਲੇ ਪਾਸੇ ਆ ਜਾ ਸੰਦੀਪ। ਤੇ ਅਸੀਂ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਫਰਮਾ ਲਿਆ ਸੀਗਾ, ਸੌਂ ਗਏ ਸੀਗੇ ਦੋ ਦੋ ਘੰਟੇ। ਤੇ ਹੁਣ ਨਹਾ ਧੋ ਲਿਆ, ਬਾਬਾ ਜੀ ਦੇ ਦਰਸ਼ਨ ਕਰਦੇ ਆਂਗੇ। ਤੇ ਉਸ ਤੋਂ ਬਾਅਦ ਇੱਕ ਦੋ ਕੁ ਥਾਵਾਂ ਨੇਗੀਆਂ ਇੱਥੇ ਦੇਖਣ ਵਾਲੀਆਂ, ਤੇ ਉਹ ਦੇਖ ਕੇ ਆਵਾਂਗੇ। ਹੈਂ, ਭਾਈ ਮਤੀ ਦਾਸ।
ਲਾਇਬ੍ਰੇਰੀ ਵੀ ਉੱਥੇ। ਨਹੀਂ, ਆਹ ਸਾਹਮਣੇ ਲਾਇਬ੍ਰੇਰੀ।
ਅੱਛਾ, ਲਾਇਬ੍ਰੇਰੀ, ਠੀਕ ਹੈ। ਤੇ ਬਾਕੀ ਸੋਹਣਾ ਮਾਹੌਲ ਆ, ਜੀ ਲੱਗਿਆ ਆ ਕੇ, ਤੇ ਸ਼ਾਨਦਾਰ ਗੱਲਬਾਤ ਆ। ਹਾਂ, ਚੱਲਦੇ ਆ ਬਸ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ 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 ਵਾ।
ਚਲਿਏ। ਸਾਢੇ ਚਾਰ ਵਜੇ ਦਾ ਵੇਲਾ ਹੋਇਆ ਤੇ ਸਾਹਮਣੇ ਰੰਗ ਬੰਨ੍ਹਦੇ ਹੋਏ ਖੂਬਸੂਰਤ ਕੱਚੇ ਪੱਕੇ ਪਹਾੜ ਤੇ ਰਿਸ਼ੀਕੇਸ਼ ਸ਼ਹਿਰ ਦੀਆਂ ਪੁਰਾਣੀਆਂ ਇਮਾਰਤਾਂ, ਤੇ ਉਹ ਸਾਹਮਣੇ ਉੱਥੇ ਗੁਰਦੁਆਰਾ ਸਾਹਿਬ, ਉੱਥੋਂ ਖੱਬੇ ਹੱਥ ਨਿਕਲ ਪਏ ਆ ਤੇ ਦੋ ਤਿੰਨ ਕੁ ਥਾਵਾਂ ਆਈਆਂ ਦੇਖਣ ਦੀ ਸਲਾਹ ਕਰੀ ਆ। ਅ ਤ੍ਰਿਵੇਣੀ ਘਾਟ, ਲక్ష్ਮਣ ਝੂਲਾ, ਰਾਮ ਝੂਲਾ, ਤੇ ਜਿਹੜੀ ਵੀ ਇਹਨਾਂ ਚੋਂ ਨੇੜੇ ਹੋਈ ਉਹ ਦੇਖ ਲਾਂਗੇ। ਪਹਿਲਾਂ ਸ਼ਾਇਦ ਤ੍ਰਿਵੇਣੀ ਘਾਟ ਆਊਗੀ ਤੇ ਤਿੰਨ ਨਦੀਆਂ ਜਿੱਥੇ ਮਿਲਦੀਆਂ ਨੇ, ਤੇ ਜਾ ਕੇ ਉਹ ਵੇਖਦੇ ਆ ਕਿਹੋ ਜੀ ਗੱਲਬਾਤ ਰਹਿੰਦੀ ਆ। ਚੱਲੀਏ ਮਿੱਤਰ। ਹਾਂ, ਗੁਰਦੁਆਰਾ ਸਾਹਿਬ ਤੋਂ ਕਿਲੋਮੀਟਰ ਸਾਈਡ ਤੇ ਹੈਗੀ ਆ ਤ੍ਰਿਵੇਣੀ ਘਾਟ। ਤੁਰੇ ਆਏ ਨੌਜਵਾਨ ਗੱਲਾਂ ਕਰਦੇ ਕਰਦੇ ਪਹੁੰਚ ਗਏ ਦੇਵ ਹਰੀਕੇਸ਼ ਉੱਤਰਾਖੰਡ। ਹਾਂ, ਬਹੁਤ ਖੂਬਸੂਰਤ ਨਜ਼ਾਰਾ ਸ਼ਾਮ ਦਾ, ਤੇ ਸਾਹਮਣੇ ਇਸ ਵਕਤ ਆਪਾਂ ਖੜੇ ਆ ਜਿੱਥੇ ਇਹ ਜਗ੍ਹਾ ਨੂੰ ਕਹਿੰਦੇ ਆ ਤ੍ਰਿਵੇਣੀ ਘਾਟ ਰਿਸ਼ੀਕੇਸ਼। ਇੱਥੇ ਆ ਕੇ ਤਿੰਨ ਨਦੀਆਂ ਦਾ ਮਿਲਣ ਹੁੰਦਾ, ਇਕੱਠੀਆਂ ਹੁੰਦੀਆਂ ਨੇਗੀਆਂ, ਗੰਗਾ, ਜਮਨਾ ਤੇ ਸਰਸਵਤੀ। ਤੇ ਖੁੱਲ੍ਹਾ ਖੇਡਦਾ ਇੱਥੇ ਪਾਣੀ ਤੇ ਖੁੱਲ੍ਹੀ ਜਗ੍ਹਾ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ।
ਪਾਰਸਲ ਜਿਹਦੀ ਪੁੱਛਦਾ ਯਾਰ, ਉਹ ਨਹੀਂ ਕਰ ਯਾਰ, ਕੋਈ ਨਹੀਂ ਹੈਗਾ, ਕੋਈ ਨਹੀਂ ਕਹਿੰਦਾ ਕੰਮ ਬੰਦ ਆ ਦੁਕਾਨ ਦੁਕਾਨ।
ਇਹ ਸਾਡੇ ਨੌਜਵਾਨ ਦਾ ਪਾਰਸਲ ਦਾ ਰੌਲਾ ਅੜਿਆ ਪਿਆ, ਮਸਲਾ ਅੜਿਆ ਪਿਆ।
ਹੋਰ ਜਾਣਦਾ ਕੋਈ? ਉਹਦਾ ਨੂੰ ਮੈਂ ਕਹਿੰਦਾ ਠੀਕ ਕਿਹਾ ਸੀ, ਪੁੱਛ ਕੇ ਇੱਕ ਵੀ ਇੱਥੇ ਰੱਖ ਦੇ ਪਾਰਸਲ ਵਾਲਾ।
ਠੰਡਾ ਬਹੁਤ ਆ ਪਾਣੀ ਬਈ। ਹਾਂ, ਨੌਜਵਾਨ ਕੱਪੜਿਆਂ ਸਣੀ ਇਸ਼ਨਾਨ ਕਰਨ ਲੱਗ ਪਏ। ਹਾਂ, ਲੋਕ ਦੂਰੋਂ ਦੂਰੋਂ ਨੇੜਿਓਂ ਆ ਕੇ ਭਾਈ ਗੰਗਾ ਨਦੀ 'ਚ ਨਹਾਉਂਦੇ ਆ, ਇਸ਼ਨਾਨ ਕਰਦੇ ਆ, ਤੇ ਗੰਗਾ ਦਾ ਪਾਣੀ ਪਵਿੱਤਰ ਮੰਨਿਆ ਜਾਂਦਾ, ਤੇ ਜਿਹੜਾ ਕਿ ਅੱਜ ਕੱਲ੍ਹ ਪਵਿੱਤਰ ਤਾਂ ਰਿਹਾ ਨਹੀਂ, ਤੇ ਇਹ ਅੱਖਾਂ ਦੇ ਸਾਹਮਣੇ ਆ ਸਬੂਤ ਹੈ।
ਡੁਬਕੀ ਲਾਉਂਦੇ ਆ।
ਕਿਉਂ ਭਾਈ ਸੰਦੀਪ, ਸਹੀ ਆ?
ਸਹੀ ਗੱਲ ਹੈ ਬਈ, ਗੰਦ ਪਾ ਰੱਖਿਆ ਜਮਾ ਇੱਧਰ ਵੀ ਸਾਰੇ ਪਾਸੇ।
ਹਾਂ, ਤੂੰ ਵੀ ਲਾ ਲਾ ਫਿਰ ਇੱਕ ਚੁੰਬੀ
ਜੀ ਤਾਂ ਕਰਦਾ।
ਲਾ ਲਾ ਫਿਰ, ਪਿੰਡਾ ਸੁੱਕ ਜੂ ਦਸਾਂ ਮਿੰਟਾਂ 'ਚ, ਫਿਰ ਕੀ ਆ, ਕਹਿਣ ਜੋਗਾ ਤਾਂ ਹੋਏਗਾ ਗੰਗਾ 'ਚ ਨਹਾਤਾ ਹੋਇਆ ਹੈ।
ਬਸ। ਹਾਂ,
मंदिर में राम को बसाना है। मैंने तो सोच लिया, मैंने तो जान लिया, मैंने तो पहचान लिया, राम राम गाना है, राम का दास मुझको बन जाना है। मैंने तो सोच लिया, मैंने तो मान लिया, मैंने पहचान लिया, मैंने तो जान लिया, हनुमान बन जाना है, राम के चरणों में मेरा ठिकाना है। जय श्री राम, जय हो योगी बाबा की।
ਜੈ ਹੋ। ਹਾਂ, ਸੈੱਟ ਹੋਇਆ ਬੈਠਾ ਨੌਜਵਾਨ ਪੂਰਾ ਐਨ, ਬੋਹੜ ਥੱਲੇ ਲਾਈ ਹੋਈ ਸਮਾਧੀ। ਹਾਂ, ਬਹੁਤ ਚਿਰ ਦਾ ਲੱਗਿਆ ਪਿਆ ਸੁਰ ਲਾਉਣ। ਮੈਂ ਕਿਹਾ ਨੌਜਵਾਨ ਨੂੰ ਇਹਨੂੰ ਵੀ ਦੇਖ ਲਈਏ ਥੋੜ੍ਹਾ ਜਿਹਾ ਰਿਕਾਰਡ ਕਰਕੇ ਕਿਹੋ ਜਿਹੀ ਗੱਲਬਾਤ ਸੁਣਾਉਂਦਾ। ਤੇ ਸ਼ਾਮ ਦਾ ਟਾਈਮ ਖੂਬਸੂਰਤ ਨਜ਼ਾਰਾ, ਤੇ ਉਹ ਸਾਹਮਣੇ ਥੋੜ੍ਹੇ ਟਾਈਮ ਤੱਕ ਉੱਥੇ ਹੋਰ ਆਰਤੀ ਹੁੰਦੀ ਹੁੰਦੀ ਆ, ਉਹ ਮਾਹੌਲ ਸੋਹਣਾ ਹੁੰਦਾ ਗਾ। ਤੇ ਜੇ ਆਪਾਂ ਇੱਥੇ ਹੀ ਖੜ੍ਹੇ ਥੋੜ੍ਹਾ ਟਾਈਮ ਤਾਂ ਹੋ ਸਕਦਾ ਉਹ ਆਰਤੀ ਵੀ ਤੁਹਾਨੂੰ ਦਿਖਾ ਹੀ ਲਈਏ, ਨਹੀਂ ਜੇ ਰਾਮ ਲਛਮਣ ਝੂਲੇ ਵੱਲ ਵਾਗੇ ਤਾਂ ਫਿਰ ਇਹ ਕੰਮ ਰਹਿ ਜੂ ਆਰਤੀ ਵਾਲਾ। ਸਮਾਂ ਹੋਇਆ ਪੌਣੇ ਛੇ ਵਜੇ ਦਾ। ਆਹ ਕਟਹਿਰੇ ਜੀ ਦੇ ਅੰਦਰ ਜਿੰਨੇ ਲੋਕ ਬੈਠੇ, ਇਹਨਾਂ ਸਾਰਿਆਂ ਨੇ ਆਰਤੀਆਂ ਇੱਥੇ ਬੁੱਕ ਕਰਾਈਆਂ ਹੋਈਆਂ ਨੇ। ਅੰਦਰ ਉਹੀ ਬੰਦਿਆਂ ਨੂੰ ਜਾਣ ਦਿੰਦੇ ਆ ਜਿਨ੍ਹਾਂ ਨੇ ਆਰਤੀ ਇੱਥੇ ਬੁੱਕ ਕਰਾਈ ਆ, ਉੱਥੋਂ ਐਂਟਰੀ ਹੁੰਦੀ ਆ। ਇਹ ਸਾਰੇ ਇੱਥੇ ਬੈਠਦੇ ਆ ਤੇ ਸਾਹਮਣੇ ਉਹ ਜਗ੍ਹਾ ਤੇ ਕਿਨਾਰੇ ਤੇ ਉੱਥੇ ਆਰਤੀ ਹੁੰਦੀ ਹੈਗੀ ਤੇ ਹਜੇ ਟਾਈਮ ਲੱਗੂਗਾ। ਆਹ ਲੱਦੀ ਫਿਰਦੇ ਆ ਜਿਹੜੀ ਬਾਈ ਨਦੀ 'ਚ ਰਾਫਟਿੰਗ ਕਰਾਉਂਦੇ ਹੁੰਦੇ ਹੈਗੇ, ਤੇ ਆਹ ਬੋਟਾਂ ਆਈਆਂ ਆ ਤੜਕੇ ਆਪਦਾ ਚੱਲ ਪੈਂਦੇ ਆ ਲੱਦ ਕੇ ਇਹ ਟਾਈਮ ਸਿਰ, ਤੇ ਇਸ ਵੇਲੇ ਆਪਦਾ ਲਿਆ ਕੇ ਗੱਡੀ ਠੱਲ ਦਿੰਦੇ ਆ। ਤੇ ਸਾਹਮਣੇ ਦਿਖਦਾ ਹੋਇਆ ਲਛਮਣ ਝੂਲਾ, ਰਾਮ ਝੂਲਾ, ਸੌਰੀ ਲਛਮਣ ਝੂਲਾ ਬਾਈ ਬੰਦ ਆ। ਤਿੰਨ ਝੂਲੇ ਨੇਗੇ, ਰਾਮ ਝੂਲਾ, ਲਛਮਣ ਝੂਲਾ ਤੇ ਜਾਨਕੀ ਝੂਲਾ। ਤੇ ਜਿਹੜਾ ਲਛਮਣ ਝੂਲਾ ਉਹ ਬੰਦ ਤਾਂ ਉਹਦੀ ਮਤਲਬ ਉਹ ਨਵਾਂ ਬਣ ਰਿਹਾ ਹੈਗਾ। ਤੇ ਗੱਲ ਮੁਕਾਓ ਤੇ ਆਪਾਂ ਇਹ ਵੇਖਦੇ ਹਾਂ ਜਾ ਕੇ ਇਹਦਾ ਉੱਥੋਂ ਦਾ ਮਾਹੌਲ ਕਿਹੋ ਜਿਹੀ ਗੱਲਬਾਤ ਆ। ਤੇ ਅਸਲ 'ਚ ਇਹ ਜਿਹੜੇ ਹੈਗੇ ਰਾਮ ਝੂਲਾ, ਲਛਮਣ ਝੂਲਾ ਤੇ ਜਾਨਕੀ ਝੂਲਾ, ਇਹ ਇਹਨਾਂ ਦੇ ਪੁਲਾਂ ਦੇ ਨਾਂ ਨੇਗੇ। ਤੇ ਰਿਸ਼ੀਕੇਸ਼ ਤੇ ਉਧਰੋਂ ਆ ਗਏ ਸੀ ਆਪਾਂ ਵੇਲੇ ਸਿਰ ਹੀ ਕਿ ਉਹ ਆਰਤੀ ਦਾ ਚਲੋ ਜੀ ਅਸੀਂ ਕਿਹਾ ਚੱਲ ਕੀ ਦੇਖਣਾਗਾ, ਤੇ ਲਾਈਟ ਗੋਵੈਂਟ ਗੋਨ ਹੋ ਗਈ। ਆ ਕਰਮਾਂ ਵਾਲਿਆਂ ਨੇ ਝੂਲੇ ਦੇ ਲਵੇ ਪੈਰ ਪਾਏ ਤੇ ਲਾਈਟ ਹੀ ਭੱਜ ਗਈ। ਇਸ ਵੇਲੇ ਰਾਮ ਝੂਲੇ ਦੇ ਐਨ ਵਿੱਚੋਂ ਵਿਚਾਲੇ ਚੱਲੀ ਜਾਂਦੇ ਆ, ਤੇ ਯਾਤਰੂਆਂ ਲਈ ਜਿਹੜੇ ਤੁਰ ਕੇ ਜਾਂਦੇ ਆ ਉਹਨਾਂ ਲਈ ਰਸਤਾ ਇਹ ਵਿਚਾਲੇ ਆ, ਤੇ ਕੋਈ ਵਹੀਕਲ ਵਾਲਾ, ਮੋਟਰਸਾਈਕਲ ਵਾਲਾ ਉਹਨਾਂ ਦੇ ਪਾਸਿਆਂ ਦਾ ਪਾਸਿਆਂ ਤੇ ਆਉਣ ਜਾਣ ਉਹਨਾਂ ਦਾ। ਤੇ ਲਾਈਟ ਭੱਜ ਗਈ, ਥੋੜ੍ਹਾ ਜਿਹਾ ਨਜ਼ਾਰਾ ਖਰਾਬ ਹੋ ਗਿਆ, ਤੇ ਇਹਨਾਂ ਦਾ ਲਾਈਟਿੰਗ ਸੋਹਣੀ ਆਉਣੀ ਸੀ। ਗੰਗਾ ਨਦੀ ਦੇ ਉੱਤੇ ਬਣਿਆ ਹੋਇਆ ਆ ਪੁਲ ਆ ਇਹ।
ਤੇ ਠੰਡੀ ਹਵਾ ਵਗ ਰਹੀ ਆ।
ਇਹ ਚੌੜੀ ਹੈ ਨਦੀ ਹੈ ਨਾ, ਨਦੀ ਚੌੜੀ ਹੈ।
ਇੱਥੇ ਵੱਧ ਹਵਾ ਲੱਗਦੀ ਹੈ। ਹੈਂ ਹਾਂ, ਇੱਥੇ ਵੱਧ ਚੌੜੀ ਇਹਨਾਂ ਦੀ। ਚੱਲੀਏ ਸੰਦੀਪ, ਚੱਲੀਏ।
ਚੱਲਦੇ ਆ।
ਏ ਚੈਕ ਵੀ ਨੌਜਵਾਨਾਂ ਲਾਤੀ ਤੇਰੀ ਫੋਟੋ। ਵਾਪਸ ਮੁੜਦਿਆਂ ਨੂੰ ਹਾਂ ਲਾਈਟ ਆ ਗਈ, ਸੋਹਣਾ ਨਜ਼ਾਰਾ ਲੱਗ ਰਿਹਾ ਹੈਗਾ। ਤੇ ਅੱਗੇ ਦੇਖਿਆ ਇਹ ਉਹ ਘੁੰਮ ਕੇ ਨਦੀ ਕਿਨਾਰੇ ਸਾਰਾ ਉਹ ਆਰਤੀ ਵਗੈਰਾ ਹੋਈ ਜਾਂਦੀ ਆ ਤੇ ਲੋਟ ਆ ਮਾਹੌਲ ਭੀੜ ਭੜੱਕੇ ਵਾਲਾ ਗਾ। ਅੱਠ ਕੁ ਵਜੇ ਦਾ ਵੇਲਾ ਹੋ ਗਿਆ ਤੇ ਰੋਟੀ ਟੁੱਕ ਪ੍ਰਸ਼ਾਦਾ ਛਕ ਲਿਆ ਆ ਕੇ ਹੈਂ ਬਸ ਬਹੁਤ।
ਕਿੰਨੀ ਕਿੰਨੀ
ਤੇ ਨੌਜਵਾਨ ਨੂੰ ਐਂ ਲੱਗਦੇ ਹੱਥ ਥੋੜ੍ਹੀ ਥੋੜ੍ਹੀ ਚਾਹ ਵੀ ਪੀ ਲਈਏ, ਇਹਦੇ ਨਾਲ ਨਾਲੇ ਤਾਂ ਗਲਾ ਜਿਹਾ ਠੀਕ ਰਹੂ ਇਹਨੇ ਨਾਲ, ਤੇ ਨਾਲੇ ਰੋਟੀ ਸੌਖੀ ਹਜਮ ਆ ਜਾਊਗੀ ਤੇ ਆਪਦਾ ਫਿਰ ਲਾਉਂ ਲੇਟ ਹੋ ਜਾਂਗੇ ਜਾ ਕੇ।
ਕਿੰਨੇ ਆਈ ਛੇ
ਆ ਤੇਰਾ ਨਹੀਂ ਲਿਖਿਆ ਸੀ ਅੱਛਾ ਮੇਰਾ ਗੁਰਸੇਵਕ ਸਿੰਘ, ਗੁਰਸੇਵਕ ਸਿੰਘ ਜੀ।
ਹੂੰ
ਵਾਹਿਗੁਰੂ ਜੀ ਦੋ ਨੇ ਜੀ, ਠੀਕ ਹੈ ਜੀ, ਮਿਹਰਬਾਨੀ ਜੀ।
ਹਾਂ
ਹੋ ਵਾਹਿਗੁਰੂ। ਹਾਂ, ਹਾਲ ਕਮਰੇ ਵਾਸਤੇ ਤੜਕੇ ਉਹ ਆਪਾਂ ਆ ਕੇ ਇੱਥੋਂ ਐਂਟਰੀ ਪਵਾ ਲਈ ਸੀ ਤੇ ਉਹਦੇ ਵਾਸਤੇ ਕੰਬਲ ਇੱਥੋਂ ਭਾਈ ਦਿਆਲਾ ਜੀ ਨਿਵਾਸ ਚੋਂ ਇੱਕ ਸੌ ਤੇਰਾਂ ਨੰਬਰ ਚੋਂ ਉਹ ਮਿਲਦੇ ਨੇ। ਤੇ ਲੋਈਆਂ ਵੀ ਸੀਗੀਆਂ ਉਹ ਤਾਂ ਸਾਡੇ ਲਵੇ, ਤੇ ਲੋਈਆਂ ਦਾ ਫਿਰ ਇਹ ਸੀ ਕਿ ਰਾਤ ਨੂੰ ਹਵਾ ਹੀ ਚੱਲੀ ਜਾਂਦੀ ਅੱਜ ਠੰਡੀ, ਤੇ ਠੰਡ ਜ਼ਿਆਦਾ ਹੋ ਗਈ। ਮੈਂ ਕਿਹਾ ਲੋਈਆਂ 'ਚ ਫਿਰ ਰਾਤ ਨੂੰ ਅੱਧੀ ਰਾਤ ਨੂੰ ਕਿਹਦੀ ਮਾਂ ਨੂੰ ਮਾਸੀ ਆਖਾਂਗੇ ਕਿ ਨਹੀਂ ਸੰਦੀਪ, ਤਾਂ ਕਰਕੇ ਆਪਦਾ ਹਾਂ ਕੰਬਲ ਹੁਣੀ ਲਈ ਆਏ ਸੀ।
ਹਾਂ, ਪਹਿਲੀ ਪ੍ਰਬੰਧ ਕਰਕੇ ਰੱਖੀ।
ਸਮਾਂ ਹੋਇਆ ਅੱਠ ਵੱਜ ਕੇ ਦਸ ਮਿੰਟਾਂ ਦਾ ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਬਾਬਾ ਜੀ ਦੀ ਬਾਣੀ ਸੁਣੀ ਜਾਂਦੇ ਆ ਬੈਠੇ। ਹਾਂ, ਸੋਹਣਾ ਜੀ ਲੱਗਿਆ ਹੋਇਆ। ਕਿਉਂ ਭਾਈ ਸੰਦੀਪ?
ਹਾਂ, ਚਾਹ ਪਾਣੀ ਪੀ ਲਿਆ।
ਤੇ ਕੱਲ੍ਹ ਨੂੰ ਹਾਂ ਚਾਹ ਪਾਣੀ ਵੀ ਉੱਤੋਂ ਦੀ ਪੀ ਲਿਆ, ਰੋਟੀ ਖਾ ਕੇ ਮਗਰੇ। ਤੇ ਸਵੇਰੇ ਸਾਢੇ ਪੰਜ ਵਜੇ ਇੱਥੋਂ ਜਿਹੜੀ ਆਪਾਂ ਸ਼ੇਅਰਿੰਗ ਟੈਕਸੀ ਬੁੱਕ ਕਰੀ ਸੀਗੀ ਦੁਪਹਿਰ 'ਚ, ਉਹ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰੋਂ ਚੱਲੂਗੀ। ਕੱਲ੍ਹ ਦਾ ਦਿਨ ਵੀ ਲਗਭਗ ਆਪਣਾ ਸਾਰਾ ਦਿਨ ਸਫ਼ਰ 'ਚ ਹੀ ਰਹੂਗਾ। ਦੋ ਸੌ ਪਚਾਸੀ ਕਿਲੋਮੀਟਰ ਦਾ ਸਫ਼ਰ ਹੈ ਪਹਾੜਾਂ 'ਚ, ਇਹ ਕਿਲੋਮੀਟਰ ਦੇ ਹਿਸਾਬ ਨਾਲ ਘੱਟ ਹੀ ਮਿੱਥਿਆ ਜਾਂਦਾ ਕੰਮ। ਤੇ ਹਾਂ, ਉਹਨਾਂ ਦੇ ਕਹਿਣ ਮੁਤਾਬਕ ਸੱਤ ਅੱਠ ਘੰਟਿਆਂ ਦਾ ਰਾਹ ਹੈਗਾ ਤੇ ਸੰਦੀਪ ਕਹਿੰਦਾ ਦਸ ਗਿਆਰਾਂ ਘੰਟੇ ਲੱਗਣ ਦੀ ਸੰਭਾਵਨਾ ਹੈਗੀ।
ਦਸ ਦਸ ਗਿਆਰਾਂ ਘੰਟੇ ਲੱਗ ਜਾਣਗੇ ਦਸ।
ਤੜਕੇ ਸਾਢੇ ਪੰਜ ਵਜੇ ਤੁਰ ਕੇ ਸ਼ਾਮ ਨੂੰ ਪਹੁੰਚਾਂਗੇ ਤੇ ਪੂਰੇ ਦਿਨ ਦਾ ਮਾਹੌਲ ਚੱਲ ਕੱਲ੍ਹ ਵਾਲਾ ਵੀ ਤੁਹਾਨੂੰ ਵਿਖਾਉਂਦੇ ਆ। ਤੇ ਪਰਸੋਂ ਕੱਲ੍ਹ ਨੂੰ ਪਹੁੰਚਾਂਗੇ ਆਪਾਂ ਇੱਥੋਂ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਪਰਸੋਂ ਯਾਤਰਾ ਸ਼ੁਰੂ ਹੋਊ, ਪਰਸੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੇ ਫਿਰ ਚੌਥੇ ਫਿਰ ਰਵਾਨਾ ਹੋਵਾਂਗੇ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ ਤੇ ਫਿਰ ਕਿਤੇ ਜਾ ਕੇ ਚੌਥੇ ਦਰਸ਼ਨ ਹੋਣਗੇ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਤੇ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਸਾਡੇ ਵੀਡੀਓ ਦੇਖਦੇ ਹੋਗੇ ਤੇ ਜੁੜੇ ਰਹੋ ਚੈਨਲ ਦੇ ਨਾਲ ਤੇ ਸਾਡੇ ਇਸ ਸਫ਼ਰ ਦੇ ਨਾਲ। ਠੀਕ ਹੈ ਬਾਈ ਜੀ, ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।